ਸਗਲ ਦੇਵ ਹਰਿ ਵਕਾਹੇ, ਕਿਤਕ ਜਨਮ ਜਾਣੇ ਪੂਤ ਸਗਲ ਪੁਰ ਆਪਣੇ ਸੂਤ। ਸੁਮਤਿ ਗਿਆਨ ਧਿਆਨ ਜੰਤੇ ਜਨ ਦਾਸ ਨਾਮ ਧਿਆਵੈ ਸੇ ਤੇ ਕੁਲ ਮੈਂ ਜਾ ਕੋ ਪਰਮਾਏ, ਜਨਮ ਮਰੈ ਫਿਰ ਆਵੇ ਜਾਇ। ਊਚ ਨੀਚ ਕੈ ਸਥਾਨ ਜੈਸਾ ਜਨਾਵੇ ਤੈਸਾ ਨਾਨਕ ਜਾਨ। ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੇ ਕਰੇ ਰੰਗ। ਨਾਨਾ ਮਿਰਗੀ ਮੋ ਵਿਸਤਾਰ ਪ੍ਰਵੈ ਬਨਾਸੀ ਏਕ ਓੰਕਾਰ। ਨਾਨਾ ਚਲਤ ਕਰੇ ਕਨ ਮਾਹਿ ਪੂਰ ਰਹਿ ਪੂਰਨ ਸਭ ਠਾਇ। ਨਾਨਾ ਬਿਧ ਕਰ ਪੰਥ ਬਣਾਈ, ਆਪਣੀ ਕੀਮਤ ਆਪੇ ਪਾਈ। ਸਭ ਪੜ ਤਿਸ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੇ ਨਾਨਕ ਹਰਿ ਨਾਉ। ਨਾਮ ਧਾਰੇ ਸਗਲੇ ਜੰਤ, ਨਾਮ ਧਾਰੇ ਖੰਡ ਬ੍ਰਹਮੰਡ, ਨਾਮ ਧਾਰੇ ਸਿਮਰਤ ਵੇਦ ਪੁਰਾਨ, ਨਾਮ ਧਾਰੇ ਸੁਣਨ ਗਿਆਨ ਧਿਆਨ, ਨਾਮ ਧਾਰੇ ਆਕਾਸ ਪਾਤਾਲ, ਨਾਮ ਧਾਰੇ ਸਗਲੇ ਆਕਾਰ, ਨਾਮ ਧਾਰੇ ਪ੍ਰਿਆ ਸਰਭਮ, ਨਾਮ ਸੰਗ ਦ੍ਰਿਸ਼ਟਨ ਸਰਵਨ। ਕਰ ਕਿਰਪਾ ਜਿਸ ਆਪਣੇ ਨਾਮ ਲਾਇ, ਮਨ ਚੌਥੇ ਪਦ ਮੈਂ ਸੋ ਜਨ ਗਤ ਪਾਇ। ਰੂਪ ਸਤ ਜਾ ਕਾ ਸਤਿ ਸਥਾਨ, ਕੁਲ ਸਤ ਕੇਵਲ ਪ੍ਰਧਾਨ। ਕਰਤੂਤ ਸਤ ਸਤ ਜਾ ਕੀ ਬਾਣੀ, ਸਤਿ ਪੁਰਸਾ ਮਾਇ ਸਮਾਨੀ। ਸਤ।